Saka Nankana Sahib ਸਿੱਖ ਇਤਿਹਾਸ ਦਾ ਇੱਕ ਬਹੁਤ ਮਹੱਤਵਪੂਰਨ ਹਿੱਸਾ ਹੈ, ਜੋ ਫਰਵਰੀ 1921 ਵਿੱਚ ਵਾਪਰਿਆ ਸੀ। ਇਹ ਸਾਕਾ 20ਵੀਂ ਸਦੀ ਦੇ ਸ਼ੁਰੂ ਵਿੱਚ ਸਿੱਖਾਂ ਦੁਆਰਾ ਸ਼ੁਰੂ ਕੀਤੀ gurudwara sudhar lehar ਦਾ ਧੁਰਾ ਹੈ। mahatma gandhi ਵਰਗੇ ਰਾਸ਼ਟਰੀ ਨੇਤਾਵਾਂ ਨੂੰ ਵੀ ਅਸਪਸ਼ਟ ਸ਼ਬਦਾਂ ਵਿੱਚ ਉਸ ਗੌਰਵ ਅਤੇ ਮਾਣ ਨੂੰ ਸਵੀਕਾਰ ਕਰਨਾ ਪਿਆ, ਜੋ ਸਿੱਖਾਂ ਦੇ ਸ਼ਾਂਤਮਈ ਅਤੇ ਨਿਸ਼ਕਿਰਿਆ ਵਿਰੋਧ ਨੇ ਭਾਰਤ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਲਿਆਉਂਦਾ ਸੀ।
ਸਬਸਕ੍ਰਾਈਬ ਕਰੋ ਸਾਡਾ YouTube channel ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।
12 ਅਪ੍ਰੈਲ 1801 ਨੂੰ ਲਾਹੌਰ ਦੀ ਸੱਤਾ 'ਤੇ ਕਾਬਜ਼ ਹੋਣ ਅਤੇ ਦੂਸਰੇ ਸਿੱਖ ਰਾਜ ਦੀ ਸਥਾਪਨਾ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਮੁਗਲਾਂ ਦੁਆਰਾ ਤਬਾਹ ਕੀਤੇ ਗਏ ਗੁਰਦੁਆਰਿਆਂ ਦਾ ਪੁਨਰ ਨਿਰਮਾਣ ਕੀਤਾ ਅਤੇ ਸਿੱਖ ਗੁਰੂਆਂ ਨਾਲ ਜੁੜੇ ਪਵਿੱਤਰ ਸਥਾਨਾਂ 'ਤੇ ਬਹੁਤ ਸਾਰੇ ਨਵੇਂ ਧਾਰਮਿਕ ਸਥਲ ਅਤੇ ਗੁਰਦੁਆਰੇ ਬਣਾਏ। ਉਸ ਵੇਲੇ ਇਹਨਾਂ ਗੁਰਦੁਆਰਿਆਂ ਵਿੱਚ ਪਾਠ ਪੂਜਾ ਅਤੇ ਸੁਚੱਜੇ ਪ੍ਰਬੰਧਨ ਦੀ ਜ਼ਿੰਮੇਵਾਰੀ ਮਹੰਤਾਂ ਨੂੰ ਸੌਂਪੀ ਗਈ। ਮਹੰਤਾਂ ਦੇ ਗੁਜ਼ਾਰੇ ਲਈ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਸਾਰੀਆਂ ਜ਼ਮੀਨਾਂ ਇਹਨਾਂ ਗੁਰਦੁਆਰਿਆਂ ਦੀ ਮਲਕੀਅਤ ਕਰ ਦਿੱਤੀਆਂ। ਪਹਿਲੇ ਮਹੰਤ ਸ਼ਰਧਾਲੂ ਸਿੱਖ ਅਤੇ ਸੱਚੇ ਮਿਸ਼ਨਰੀ ਸਨ, ਜਿਨ੍ਹਾਂ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਬਹੁਤ ਕੁਝ ਕੀਤਾ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਗੁਰਦੁਆਰੇ ਦੀ ਆਮਦਨ ਵਿੱਚ ਬਹੁਤ ਵਾਧਾ ਹੋਇਆ ਅਤੇ ਬਹੁਤ ਸਾਰਾ ਪੈਸਾ ਭ੍ਰਿਸ਼ਟ ਅਤੇ ਬਾਅਦ ਦੇ ਸਮੇਂ ਦੇ ਮਹੰਤਾਂ ਨੂੰ ਢਿੱਲੇ ਜੀਵਨ ਵਾਲੇ ਵਿਅਕਤੀਆਂ ਵਿੱਚ ਬਦਲ ਗਿਆ। ਗੁਰਦੁਆਰਾ Nankana Sahib ਦਾ ਪ੍ਰਬੰਧ mahant narain das ਕੋਲ 20ਵੀਂ ਸਦੀ ਦੇ ਸ਼ੁਰੂ ਵਿੱਚ ਆਇਆ। ਇਸ ਗੁਰਦੁਆਰੇ ਕੋਲ 19,000 ਏਕੜ ਤੋਂ ਵੱਧ ਉੱਚ ਉਪਜਾਊ ਜ਼ਮੀਨ ਦੀ ਬਹੁਤ ਵੱਡੀ ਜਾਇਦਾਦ ਸੀ, ਜਿਸ ਤੋਂ ਪ੍ਰਤੀ ਸਾਲ ਭਾਰੀ ਆਮਦਨ ਹੁੰਦੀ ਸੀ। ਪੈਸੇ ਸ਼ਕਤੀ ਨੇ ਮਹੰਤ ਨੂੰ ਭ੍ਰਿਸ਼ਟ ਬਣਾ ਦਿੱਤਾ ਅਤੇ ਉਹ ਗੁਰਦੁਆਰੇ ਦੇ ਪੈਸੇ ਨੂੰ ਗਲਤ ਕੰਮਾਂ ਵਿੱਚ ਵਰਤਣ ਲੱਗਾ। ਮਹੰਤ ਇੱਕ ਭ੍ਰਿਸ਼ਟ ਅਤੇ ਦੁਸ਼ਟ ਵਿਅਕਤੀ ਸੀ, ਜੋ ਗੁਰਦੁਆਰੇ ਦੀ ਇਮਾਰਤ ਨੂੰ ਅਨੈਤਿਕ ਅਤੇ ਬਹੁਤ ਹੀ ਇਤਰਾਜ਼ਯੋਗ ਕੰਮਾਂ ਲਈ ਵਰਤਦਾ ਸੀ। ਉਸਨੇ ਇੱਕ ਮੁਸਲਿਮ ਲੜਕੀ ਨੂੰ ਆਪਣੇ ਕੋਲ ਰੱਖਿਆ ਹੋਇਆ ਸੀ ਅਤੇ ਗੁਰਦੁਆਰੇ ਦੇ ਅੰਦਰ ਹਰ ਤਰ੍ਹਾਂ ਦੀ ਕਲਪਨਾਯੋਗ ਬਦਚਲਣੀ ਕੀਤੀ ਜਾਂਦੀ ਸੀ। ਨੱਚਣ ਵਾਲੀਆਂ ਕੁੜੀਆਂ ਨੂੰ ਗੁਰਦੁਆਰੇ ਲਿਆਂਦਾ ਗਿਆ ਅਤੇ ਪਵਿੱਤਰ ਅਸਥਾਨ ਦੇ ਅੰਦਰ ਨੱਚਣ ਅਤੇ ਅਸ਼ਲੀਲ ਗੀਤ ਗਾਏ ਗਏ। 1917 ਵਿੱਚ ਉਸਨੇ ਪਵਿੱਤਰ ਗੁਰਦੁਆਰੇ ਦੇ ਨੇੜੇ ਇੱਕ ਵੇਸਵਾ ਦੁਆਰਾ ਇੱਕ ਨਾਚ ਮਹਿਫਿਲ ਦਾ ਪ੍ਰਬੰਧ ਕੀਤਾ। 1918 ਵਿੱਚ ਇੱਕ ਸੇਵਾਮੁਕਤ ਅਧਿਕਾਰੀ ਗੁਰੂ ਜੀ ਨੂੰ ਅਰਦਾਸ ਕਰਨ ਲਈ ਆਪਣੀ 13 ਸਾਲ ਦੀ ਧੀ ਨਾਲ ਗੁਰਦੁਆਰੇ ਵਿੱਚ ਗਿਆ। ਜਦੋਂ ਗੁਰਦੁਆਰੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਸੀ ਤਾਂ ਇੱਕ ਪੁਜਾਰੀ ਬਦਮਾਸ਼ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਹੋਰ ਕਮਰੇ ਵਿੱਚ ਨਾਬਾਲਗ ਲੜਕੀ ਨਾਲ ਬਲਾਤਕਾਰ ਕਰ ਰਿਹਾ ਸੀ। ਜਦੋਂ ਪਿਤਾ ਨੇ ਪੁਜਾਰੀ ਠੱਗ ਖਿਲਾਫ ਕਾਰਵਾਈ ਕਰਨ ਲਈ ਮਹੰਤ ਕੋਲ ਸ਼ਿਕਾਇਤ ਦਰਜ ਕਰਵਾਈ ਤਾਂ ਮਹੰਤ ਨੇ ਉਸ ਦੀ ਬੇਨਤੀ ਨੂੰ ਅਣਸੁਣਿਆ ਕਰ ਦਿੱਤਾ। ਅਕਤੂਬਰ 1920 ਈਸਵੀ ਵਿੱਚ ਗੁਰਦੁਆਰਾ Nankana Sahib ਦੇ ਸੁਧਾਰ ਲਈ ਧਾਰੋਵਾਲ, ਜ਼ਿਲ੍ਹਾ ਸ਼ੇਖੂਪੁਰਾ ਵਿਖੇ ਇੱਕ ਵੱਡੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਸਮਾਗਮ ਦੇ ਆਗੂਆਂ ਨੇ ਸੰਗਤਾਂ ਦੇ ਵੱਡੇ ਇਕੱਠ ਸਾਹਮਣੇ ਖੁਲਾਸਾ ਕੀਤਾ ਕਿ ਇਸ ਪਵਿੱਤਰ ਅਸਥਾਨ ਦਾ ਪ੍ਰਬੰਧ ਸੰਭਾਲ ਰਹੇ ਮਹੰਤ ਵੱਲੋਂ ਗੁਰਦੁਆਰਾ ਅੰਦਰ ਵੱਡੀਆਂ ਕੁਕਰਮਾਂ ਕੀਤੀਆਂ ਜਾ ਰਹੀਆਂ ਹਨ।
ਮੀਟਿੰਗ ਵਿੱਚ ਸਰਬਸੰਮਤੀ ਨਾਲ ਇਹ ਮਤਾ ਪਾਇਆ ਕਿ ਮਹੰਤ ਨੂੰ ਆਪਣੇ ਤਰੀਕੇ ਠੀਕ ਕਰਨ ਲਈ ਕਿਹਾ ਜਾਵੇ। ਜਦੋਂ mahant narain das ਨੂੰ ਆਪਣੇ ਆਪ ਨੂੰ ਸੁਧਾਰਨ ਲਈ ਕਿਹਾ ਗਿਆ ਤਾਂ ਉਸ ਨੇ ਕਮੇਟੀ ਦੇ ਸੁਝਾਵਾਂ ਵੱਲ ਧਿਆਨ ਦੇਣਾ ਜ਼ਰੂਰੀ ਨਹੀਂ ਸਮਝਿਆ। ਨਰਾਇਣ ਦਾਸ ਗੁਰਦੁਆਰੇ ਦੇ ਚੜ੍ਹਾਵੇ ਤੋਂ ਇਲਾਵਾ 1 ਲੱਖ ਰੁਪਏ ਦੀ ਆਮਦਨ ਵਾਲੀ ਗੁਰਦੁਆਰੇ ਨਾਲ ਜੁੜੀ ਜਾਇਦਾਦ ਦਾ ਮਾਲਕ ਸੀ। ਕਿਉਂਕਿ ਮਹੰਤ ਕੋਲ ਵੱਡੀ ਮਾਤਰਾ ਵਿੱਚ ਨਕਦੀ ਸੀ, ਉਸ ਨੇ ਸਿੱਖਾਂ ਦਾ ਵਿਰੋਧ ਕਰਨ ਲਈ ਗੁੰਡਿਆਂ ਅਤੇ ਬਦਮਾਸ਼ਾਂ ਨੂੰ ਤਨਖਾਹਦਾਰ ਕਰਮਚਾਰੀਆਂ ਵਜੋਂ ਭਰਤੀ ਕੀਤਾ। ਅੰਗਰੇਜ਼ ਸਰਕਾਰ ਦੀ ਮਦਦ ਨਾਲ ਉਸਨੇ ਲਾਹੌਰ ਤੋਂ ਬੰਦੂਕਾਂ, ਪਿਸਤੌਲਾਂ ਅਤੇ ਹੋਰ ਹਥਿਆਰ ਅਤੇ ਗੋਲਾ ਬਾਰੂਦ ਇਕੱਠਾ ਕੀਤਾ। ਉਸਨੇ ਬਹੁਤ ਜਲਣਸ਼ੀਲ ਪੈਰਾਫਿਨ ਦੇ 14 ਟੀਨ ਲਿਆਂਦੇ ਅਤੇ ਸਟੋਰ ਕੀਤੇ। ਉਸਨੇ ਗੁਰਦੁਆਰੇ ਦੇ ਗੇਟ ਨੂੰ ਮਜ਼ਬੂਤ ਕੀਤਾ ਸੀ ਅਤੇ ਇਸ ਵਿੱਚ ਛੇਕ ਬਣਾਏ ਗਏ ਸਨ ਜੋ ਕਿਸੇ ਵੀ ਪ੍ਰਦਰਸ਼ਨਕਾਰੀਆਂ 'ਤੇ ਗੋਲਾਬਾਰੀ ਕਰਨ ਲਈ ਬੰਦੂਕ ਦੇ ਅੱਡੇ ਵਜੋਂ ਵਰਤੇ ਜਾਂਦੇ ਸਨ। ਅੰਗਰੇਜ਼ ਸਰਕਾਰ ਅਕਾਲੀ ਸੁਧਾਰ ਲਹਿਰ ਨੂੰ ਫੇਲ੍ਹ ਕਰਨ ਲਈ ਹਰ ਉਪਲਬਧ ਹਥਿਆਰ ਦੀ ਵਰਤੋਂ ਕਰ ਰਹੀ ਸੀ। mahant narain das ਸਰਕਾਰ ਦੇ ਹੱਥਾਂ ਵਿੱਚ ਇੱਕ ਹਥਿਆਰ ਸੀ, ਜਿਸ ਦੀ ਪੂਰੀ ਵਰਤੋਂ ਕਰਨ ਦੀ ਯੋਜਨਾ ਬਣਾਈ ਗਈ। ਇਸ ਤਰ੍ਹਾਂ ਲਾਹੌਰ ਦੇ ਕਮਿਸ਼ਨਰ ਮਿਸਟਰ ਕਿੰਗ ਨੇ ਮਹੰਤ ਨੂੰ ਭਵਿੱਖ ਵਿੱਚ ਹੋਰ ਵੀ ਸਹਾਇਤਾ ਦੇਣ ਦੇ ਵਾਅਦੇ ਨਾਲ ਹਰ ਤਰ੍ਹਾਂ ਦੀ ਮਦਦ ਕੀਤੀ। mahant narain das ਨੂੰ ਪੰਜਾਬ ਦੇ ਹੋਰ ਗੁਰਦੁਆਰਿਆਂ ਦੇ ਮਹੰਤਾਂ ਦੀ ਪੂਰੀ ਹਮਾਇਤ ਪ੍ਰਾਪਤ ਸੀ। ਜਿਨ੍ਹਾਂ ਬੇਦੀ ਜਗੀਰਦਾਰਾਂ ਨੇ ਗੁਰੂ ਨਾਨਕ ਦੇਵ ਜੀ ਨਾਲ ਆਪਣੇ ਪੁਰਾਣੇ ਸਬੰਧਾਂ ਕਾਰਨ ਅੰਗਰੇਜ਼ੀ ਸਰਕਾਰ ਤੋਂ ਜਗੀਰਾਂ ਪ੍ਰਾਪਤ ਕੀਤੀਆਂ ਸਨ, ਉਨ੍ਹਾਂ ਨੇ ਵੀ ਮਹੰਤ ਦਾ ਸਮਰਥਨ ਕੀਤਾ। ਸਰਦਾਰ ਸੁੰਦਰ ਸਿੰਘ ਮਜੀਠੀਆ ਨੇ ਵੀ ਦੋਹਰੇ ਮਾਪਦੰਡ ਕਾਇਮ ਰੱਖੇ, ਪਰ ਪਟਿਆਲੇ ਦੇ ਮਹਾਰਾਜੇ ਨੇ ਮਹੰਤ ਦੀ ਹਮਾਇਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਉਸ ਨੂੰ ਪੰਥ ਵਿਰੁੱਧ ਬਗਾਵਤ ਨਾ ਕਰਨ ਦੀ ਸਿਹਤਮੰਦ ਸਲਾਹ ਦਿੱਤੀ। ਉਨ੍ਹਾਂ ਨੇ ਮਹੰਤ ਨੂੰ ਸਲਾਹ ਦਿੱਤੀ ਕਿ ਉਹ ਪ੍ਰਮੁੱਖ ਸਿੱਖਾਂ ਦੀ ਇੱਕ ਕਮੇਟੀ ਬਣਾ ਕੇ ਗੁਰਦੁਆਰੇ ਦਾ ਚਾਰਜ ਉਨ੍ਹਾਂ ਨੂੰ ਸੌਂਪਣ, ਪਰ ਮਹੰਤ ਨੇ ਪਟਿਆਲਾ ਸ਼ਾਹੀ ਘਰਾਣੇ ਦੀ ਸੁਚੱਜੀ ਸਲਾਹ ਨੂੰ ਅਣਡਿੱਠ ਕਰ ਦਿੱਤਾ। ਸ਼੍ਰੋਮਣੀ ਕਮੇਟੀ ਨੇ 3 ਮਾਰਚ 1921 ਨੂੰ ਮਹੰਤ ਨੂੰ ਮਿਲ ਕੇ ਕਮੇਟੀ ਨੂੰ ਚਾਰਜ ਸੌਂਪਣ ਲਈ ਸਲਾਹ ਦੇਣ ਦਾ ਫੈਸਲਾ ਕੀਤਾ, ਪਰ ਕਮੇਟੀ ਨੂੰ ਆਪਣੀ ਖੁਫੀਆ ਜਾਣਕਾਰੀ ਤੋਂ ਪਤਾ ਲੱਗਾ ਕਿ ਮਹੰਤ ਸਿੱਖ ਆਗੂਆਂ ਨੂੰ Nankana Sahib ਵਿਖੇ ਬੁਲਾ ਕੇ ਭਾੜੇ ਦੇ ਗੁੰਡਿਆਂ ਤੋਂ ਕਤਲ ਕਰਵਾਉਣ ਦੀ ਯੋਜਨਾ ਬਣਾ ਰਿਹਾ ਹੈ। ਇਸ ਨਾਲ ਕਰਤਾਰ ਸਿੰਘ ਝੱਬਰ ਅਤੇ ਹੋਰਾਂ ਨੂੰ ਬਹੁਤ ਗੁੱਸਾ ਆਇਆ। 16 ਫਰਵਰੀ 1921 ਨੂੰ ਸਿੱਖ ਆਗੂਆਂ ਦੀ ਇੱਕ ਮੀਟਿੰਗ ਭਵਿੱਖ ਦੀ ਕਾਰਵਾਈ ਉਲੀਕਣ ਲਈ ਬੁਲਾਈ ਗਈ। ਇਹ ਫੈਸਲਾ ਕੀਤਾ ਗਿਆ ਕਿ ਸੰਗਤਾਂ ਜਥਿਆਂ ਵਿੱਚ ਜਾ ਕੇ ਗੁਰਦੁਆਰਿਆਂ ਦਾ ਚਾਰਜ ਸੰਭਾਲਣਗੀਆਂ। ਸਿੱਖ ਆਗੂਆਂ ਨੂੰ ਪਤਾ ਲੱਗਾ ਕਿ ਮਹੰਤ 20 ਫਰਵਰੀ 1921 ਨੂੰ ਲਾਹੌਰ ਜਾ ਰਹੇ ਹਨ। Bhai Kartar Singh Jhabbar ਅਤੇ Bhai Lachman singh dharowal ਨੇ 20 ਫਰਵਰੀ ਨੂੰ ਆਪਣੇ ਜਥੇ ਨੂੰ Nankana Sahib ਲਿਜਾਣ ਦਾ ਫੈਸਲਾ ਕੀਤਾ। ਉਹਨਾਂ ਨੇ ਉਸ ਦੀ ਗੈਰ-ਹਾਜ਼ਰੀ ਵਿੱਚ ਗੁਰਦੁਆਰਾ ਸਾਹਿਬ ਦੀ ਵਾਗਡੋਰ ਸੰਭਾਲਣ ਦਾ ਫੈਸਲਾ ਕੀਤਾ, ਕਿਉਂਕਿ ਉਹਨਾਂ ਨੂੰ ਉਸ ਦੀ ਦੁਸ਼ਟ ਯੋਜਨਾ ਦਾ ਪਤਾ ਲੱਗ ਗਿਆ ਸੀ। 19 ਫਰਵਰੀ 1921 ਦੀ ਸ਼ਾਮ ਨੂੰ Bhai Lachman singh dharowal ਆਪਣੇ 8 ਸਿੰਘਾਂ ਦੇ ਜਥੇ ਨਾਲ ਨਿਜ਼ਾਮ ਦੇਵਾ ਸਿੰਘ ਵਾਲਾ ਪਹੁੰਚੇ। ਨਿਜ਼ਾਮ ਦੇਵਾ ਸਿੰਘ ਵਾਲਾ ਵਿਖੇ ਜਥੇਦਾਰ ਟਹਿਲ ਸਿੰਘ ਨੇ ਪਹਿਲਾਂ ਹੀ ਲਗਭਗ 150 ਸਿੱਖਾਂ ਦੇ ਜਥੇ ਦਾ ਪ੍ਰਬੰਧ ਕੀਤਾ ਹੋਇਆ ਸੀ।
ਸੰਯੁਕਤ ਜੱਥਾ ਹੁਕਮਨਾਮਾ ਲੈ ਕੇ ਰਾਤ 10 ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਲਈ ਰਵਾਨਾ ਹੋਇਆ ਤਾਂ ਕਿ ਅੰਮ੍ਰਿਤ ਵੇਲਾ ਵਿਖੇ ਸਵੇਰੇ-ਸਵੇਰੇ ਪਹੁੰਚਿਆ ਜਾ ਸਕੇ। ਰਸਤੇ ਵਿੱਚ 50 ਹੋਰ ਸਿੱਖ ਸ਼ਹੀਦੀ ਜੱਥੇ ਵਿੱਚ ਸ਼ਾਮਲ ਹੋਏ ਅਤੇ ਕੁੱਲ ਗਿਣਤੀ 200 ਦੇ ਕਰੀਬ ਹੋ ਗਈ। ਚੰਦਰਕੋਟ ਝੱਲ ਵਿਖੇ ਜਥੇਦਾਰ ਲਛਮਣ ਸਿੰਘ ਨੇ ਕਰਤਾਰ ਸਿੰਘ ਝੱਬਰ ਅਤੇ ਉਸ ਦੇ ਜਥੇ ਦੀ ਉਡੀਕ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਕੁਝ ਸਮਾਂ ਬੇਅਰਥ ਇੰਤਜ਼ਾਰ ਕੀਤਾ ਅਤੇ ਅੰਤ ਵਿੱਚ ਜਥੇਦਾਰ ਧਾਰੋਵਾਲ ਨੇ Nankana Sahib ਵੱਲ ਹੋਰ ਮਾਰਚ ਕਰਨ ਦੀ ਯੋਜਨਾ ਨੂੰ ਰੱਦ ਕਰਨ ਦਾ ਫੈਸਲਾ ਕੀਤਾ। ਪਰ ਇਸ ਸਮੇਂ ਜਥੇਦਾਰ ਟਹਿਲ ਸਿੰਘ ਨੇ ਅੱਗੇ ਆ ਕੇ ਸ਼ਹੀਦੀ ਜਥੇ ਨੂੰ ਅਗਾਂਹਵਧੂ ਮਾਰਚ ਤੋਂ ਇੱਕ ਪਲ ਲਈ ਵੀ ਪਿੱਛੇ ਨਾ ਹਟਣ ਦੀ ਤਾਕੀਦ ਕੀਤੀ, ਕਿਉਂਕਿ ਪਹਿਲਾਂ ਹੀ ਅਰਦਾਸਾਂ ਕੀਤੀਆਂ ਜਾ ਚੁੱਕੀਆਂ ਹਨ ਅਤੇ ਕਾਰਜ ਯੋਜਨਾ ਗੁਰੂ ਦੇ ਬਚਨ ਨਾਲ ਤੈਅ ਹੋ ਚੁੱਕੀ ਹੈ। ਇੱਥੋਂ ਹੀ ਜਥੇਦਾਰ ਟਹਿਲ ਸਿੰਘ ਨੇ ਸ਼ਹੀਦੀ ਜਥੇ ਦੀ ਕਮਾਨ ਸੰਭਾਲ ਲਈ ਅਤੇ Nankana Sahib ਵੱਲ ਮਾਰਚ ਮੁੜ ਸ਼ੁਰੂ ਕੀਤਾ। ਲਗਭਗ ਅੰਮ੍ਰਿਤ ਵੇਲਾ ਹੁੰਦਾ ਹੋਇਆ ਸ਼ਹੀਦੀ ਜਥਾ Nankana Sahib ਦੇ ਨੇੜੇ ਰੇਲਵੇ ਕਰਾਸਿੰਗ 'ਤੇ ਪਹੁੰਚਿਆ। ਜਥੇ ਦੇ ਕੁਝ ਮੈਂਬਰ ਗੁਰਦੁਆਰੇ ਦਾ ਕਬਜ਼ਾ ਲੈਣ ਲਈ ਦਰਸ਼ਨੀ ਡਿਉਢੀ ਵੱਲ ਦੌੜ ਪਏ, ਪਰ ਐਨ ਮੌਕੇ 'ਤੇ ਚੌਧਰੀ ਪਾਲ ਸਿੰਘ ਲਾਇਲਪੁਰੀ ਨੇ ਸ਼੍ਰੋਮਣੀ ਕਮੇਟੀ ਦੇ ਤਾਜ਼ਾ ਫੈਸਲੇ ਨੂੰ ਵੇਖਦਿਆਂ ਗੁਰਦੁਆਰੇ 'ਤੇ ਕਬਜ਼ਾ ਕਰਨ ਦੀ ਕਾਰਵਾਈ ਮੁਲਤਵੀ ਕਰਨ ਦੀ ਸਲਾਹ ਦਿੱਤੀ। ਸੂਚਨਾ ਦੇ ਕੇ ਭਾਈ ਪਾਲ ਸਿੰਘ ਨੇ ਜਥੇਦਾਰ ਲਛਮਣ ਸਿੰਘ ਨੂੰ ਪਿੱਛੋਂ ਤੋਂ ਫੜ ਲਿਆ ਅਤੇ ਅੱਗੇ ਨਾ ਵਧਣ ਲਈ ਮਨਾ ਲਿਆ। ਇੱਕ ਵਾਰ ਫਿਰ ਬਹਾਦਰ ਜਥੇਦਾਰ ਟਹਿਲ ਸਿੰਘ ਨੇ ਪਹਿਲਕਦਮੀ ਕੀਤੀ ਅਤੇ ਸ਼ਹੀਦੀ ਜਥੇ ਨੂੰ ਇੱਕ ਵਾਰ ਫਿਰ ਸ਼ਾਨਦਾਰ ਕਾਰਵਾਈ ਲਈ ਤਿਆਰ ਰਹਿਣ ਲਈ ਵੰਗਾਰਿਆ। ਇਸ ਸਮੇਂ ਤੱਕ ਇੱਕ ਹੋਰ ਘੋੜਸਵਾਰ ਦੂਤ ਭਾਈ ਰਾਮ ਸਿੰਘ ਆ ਗਿਆ। ਉਸ ਨੇ ਵੀ ਜਥੇਦਾਰ ਟਹਿਲ ਸਿੰਘ ਅਤੇ ਜਥੇ ਨੂੰ ਵਾਪਸ ਜਾਣ ਲਈ ਮਨਾਉਣ ਦੀ ਕੋਸ਼ਿਸ਼ ਕੀਤੀ। ਜੱਥਾ ਜਲਦੀ ਹੀ ਗੁਰਦੁਆਰੇ ਦੀ ਦਰਸ਼ਨੀ ਡਿਉਢੀ ਵਿੱਚ ਦਾਖਲ ਹੋਇਆ ਅਤੇ ਮੁੱਖ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ। ਜਿੱਥੇ ਕੁਝ ਸ਼ਰਧਾਲੂ ਪ੍ਰਕਾਸ਼ ਅਸਥਾਨ ਦੇ ਅੰਦਰ ਬੈਠ ਗਏ ਸਨ, ਉੱਥੇ ਬਾਕੀ ਥੜ੍ਹੇ 'ਤੇ ਬੈਠ ਗਏ ਸਨ। Bhai Lachman singh dharowal ਗੁਰੂ ਦੇ ਤਾਬਿਆਂ 'ਤੇ ਬੈਠ ਗਏ। mahant narain das ਨੂੰ ਸ਼ਹੀਦੀ ਜਥੇ ਦੇ ਜੈਕਾਰਿਆਂ ਰਾਹੀਂ ਸਥਿਤੀ ਦਾ ਪਤਾ ਲੱਗਾ। ਪਹਿਲਾਂ ਤਾਂ ਉਹ ਇਹ ਸੋਚ ਕੇ ਪੂਰੀ ਤਰ੍ਹਾਂ ਹੈਰਾਨ ਹੋ ਗਿਆ ਕਿ ਖੇਡ ਖ਼ਤਮ ਹੋ ਗਈ ਹੈ, ਪਰ ਉਹ ਜਲਦੀ ਹੀ ਠੀਕ ਹੋ ਗਿਆ ਅਤੇ ਉਸਨੇ ਆਪਣੇ ਭਾੜੇ ਦੇ ਗੁੰਡਿਆਂ ਨੂੰ ਜਥੇ ਦੇ ਸਾਰੇ ਸਿੱਖਾਂ ਨੂੰ ਮਾਰਨ ਦਾ ਹੁਕਮ ਦਿੱਤਾ। ਉਹਨਾਂ ਗੁਰਦੁਆਰਾ ਸਾਹਿਬ ਦੀ ਸੰਗਤ 'ਤੇ ਗੋਲੀਆਂ ਚਲਾਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਈ ਗੋਲੀਆਂ ਵਿੰਨ੍ਹੀਆਂ। ਭਾੜੇ ਦੇ ਗੁੰਡਿਆਂ ਨੇ ਗੁਰਦੁਆਰੇ ਦੇ ਅੰਦਰ ਹੀ ਸ਼ਾਂਤਮਈ, ਨਿਹੱਥੇ ਸਿੱਖਾਂ ਦਾ ਬੇਰਹਿਮੀ ਨਾਲ ਕਤਲ ਕਰਨ ਲਈ ਤਲਵਾਰਾਂ, ਬਰਛੇ, ਡੰਡੇ ਅਤੇ ਹੋਰ ਘਾਤਕ ਹਥਿਆਰ ਚਲਾਏ। ਫਿਰ ਮਰਨ ਵਾਲੇ ਅਤੇ ਮਰ ਰਹੇ ਸਿੰਘਾਂ ਨੂੰ ਲੱਕੜਾਂ ਦੇ ਢੇਰ ਵੱਲ ਖਿੱਚਿਆ ਗਿਆ, ਜੋ ਪਹਿਲਾਂ ਇਕੱਠਾ ਕੀਤਾ ਗਿਆ ਸੀ ਅਤੇ ਅੱਗ ਵਿੱਚ ਭੇਜ ਦਿੱਤਾ ਗਿਆ ਸੀ। ਜਦੋਂ ਤੱਕ ਪੁਲਿਸ ਅਤੇ ਸਥਾਨਕ ਸਿੱਖ ਮੌਕੇ 'ਤੇ ਪਹੁੰਚੇ, ਉਦੋਂ ਤੱਕ ਸਾਰੇ ਮ੍ਰਿਤਕ ਵਿਅਕਤੀ ਅੱਗ ਦੀ ਲਪੇਟ ਵਿੱਚ ਆ ਚੁੱਕੇ ਸਨ। ਬੰਦੂਕ ਦੀ ਗੋਲੀ ਨਾਲ ਜ਼ਖਮੀ ਹੋਏ Bhai Lachman singh dharowal ਨੂੰ ਜੰਡ ਦੇ ਦਰੱਖਤ ਨਾਲ ਬੰਨ੍ਹ ਕੇ ਜਿਉਂਦਾ ਸਾੜ ਦਿੱਤਾ ਗਿਆ। ਹੁਣ ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਅਤੇ punjab ਦੇ ਹਰ ਹਿੱਸੇ ਤੋਂ ਸਿੱਖਾਂ ਨੇ Nankana Sahib ਵੱਲ ਮਾਰਚ ਸ਼ੁਰੂ ਕਰ ਦਿੱਤਾ। Bhai Kartar Singh Jhabbar ਅਗਲੇ ਦਿਨ 2200 ਸਿੰਘਾਂ ਦੀ ਸ਼ਸਤਰਧਾਰੀ ਸ਼ਸਤਰ ਲੈ ਕੇ ਪਹੁੰਚ ਗਏ।
ਹੋਰ ਮੁਸੀਬਤ ਦੇ ਡਰੋਂ ਮਿਸਟਰ ਕਿੰਗ, ਕਮਿਸ਼ਨਰ ਲਾਹੌਰ ਨੇ Nankana Sahib ਦੀਆਂ ਚਾਬੀਆਂ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤੀਆਂ ਅਤੇ mahant narain das ਅਤੇ ਉਸ ਦੇ ਪਾੜੇ ਦੇ ਗੁੰਡਿਆਂ ਨੂੰ ਪਠਾਣਾਂ ਸਮੇਤ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ 'ਤੇ ਕਤਲ ਦਾ ਦੋਸ਼ ਲਗਾਇਆ। ਪਰ ਸਿਰਫ mahant narain das ਅਤੇ ਦੋ ਪਠਾਨਾਂ ਨੂੰ ਹੀ 86 ਨਿਰਦੋਸ਼ੇ ਸਿੱਖਾਂ ਦੇ ਕਤਲ ਦੇ ਇਲਜ਼ਾਮ ਵਿੱਚ ਫਾਂਸੀ ਦਿੱਤੀ ਗਈ। ਇਸ ਦੁਖਾਂਤ ਵਿੱਚ ਕੁੱਲ 86 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ। mahatma gandhi ਨੇ 3 ਮਾਰਚ 1921 ਨੂੰ Nankana Sahib ਦਾ ਦੌਰਾ ਕੀਤਾ। ਇਕੱਠ ਨੂੰ ਸੰਬੋਧਨ ਕਰਦੇ ਮਹਾਤਮਾ ਨੇ ਕਿਹਾ, "ਮੈਂ ਤੁਹਾਡੇ ਦੁੱਖ ਨੂੰ ਸਾਂਝਾ ਕਰਨ ਆਇਆ ਹਾਂ। ਸਾਰੇ ਸੰਕੇਤ ਇਸ ਤੱਥ ਵੱਲ ਇਸ਼ਾਰਾ ਕਰਦੇ ਹਨ ਕਿ ਇਹ ਜਲਿਆਂਵਾਲਾ ਬਾਗ ਕਤਲੇਆਮ ਦਾ ਦੂਜਾ ਸੰਸਕਰਣ ਹੈ ਅਤੇ ਜਲਿਆਂਵਾਲਾ ਤੋਂ ਵੀ ਵੱਧ ਘਾਤਕ।" mahatma gandhi ਨੇ ਅੱਗੇ ਕਿਹਾ, "ਇਹ ਪਾਪਾਂ ਦੀ ਕਾਰਵਾਈ ਇਕੱਲੇ ਮਹੰਤ ਦੁਆਰਾ ਨਹੀਂ ਕੀਤੀ ਜਾ ਸਕਦੀ। ਸਰਕਾਰੀ ਅਧਿਕਾਰੀ ਵੀ ਇਸ ਘਿਨਾਉਣੇ ਅਪਰਾਧ ਵਿੱਚ ਸ਼ਾਮਲ ਹਨ। ਜਦੋਂ ਮਹੰਤ ਕਾਤਲਾਨਾ ਯੋਜਨਾਵਾਂ ਦੀ ਤਿਆਰੀ ਕਰ ਰਿਹਾ ਸੀ ਤਾਂ ਅਧਿਕਾਰੀ ਕਿੱਥੇ ਗਏ ਸਨ?" Saka Nankana Sahib ਦੇ ਸ਼ਹੀਦਾਂ ਦੀਆਂ ਮਹਾਨ ਕੁਰਬਾਨੀਆਂ ਨੂੰ ਕੌਮ ਨੇ ਪ੍ਰਵਾਨ ਕੀਤਾ। ਉਸ ਦਿਨ ਤੋਂ ਹੀ ਸਿੱਖ ਕੌਮ ਇਹਨਾਂ ਬਹਾਦਰ ਸਿੱਖਾਂ ਨੂੰ ਰੋਜ਼ਾਨਾ ਅਰਦਾਸ ਵਿੱਚ ਯਾਦ ਕਰਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਸਾਡਾ YouTube channel total punjabi.